Dr. Nijjar, respected MLAs, CP ਸਾਹਿਬ, ਭੁੱਲਰ ਸਾਹਿਬ ਤੇ ਸਾਰੇ ਹੀ respected officers sitting on the dais, off the dais, ਜਿਸ ਤਰ੍ਹਾਂ ਕਿ ਮੈਡਮ ਨੇ ਪਹਿਲੇ ਕਿਹਾ ਕਿ ਆਏ ਹੋਏ ਰਿਸਪੈਕਟਡ ਨਵੇਂ ਚੁਣੇ ਹੋਏ ਕੌਂਸਲਰ ਸਾਹਿਬਾਨ ਤੇ ਅੰਮ੍ਰਿਤਸਰ ਦੇ ਨਿਵਾਸੀਓ, ਮੈਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਅੰਮ੍ਰਿਤਸਰ ਯੂਨਿਟ ਵੱਲੋਂ ਆਪਣੇ ਕਮਿਸ਼ਨਰੇਟ ਆਫ ਅੰਮ੍ਰਿਤਸਰ ਭੁੱਲਰ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਪੁਲਿਸ ਸੰਪਰਕ ਜਿਹੜਾ ਸੀ, ਇੱਕ ਅਭਿਆਨ ਜਿਹੜਾ ਉਹਨਾਂ ਨੇ ਚਲਾਇਆ ਸੀ, ਅੱਜ ਉਹਦੀ ਅਗਲੀ ਕੜੀ ਦੇ ਵਿੱਚ ਅੱਜ ਤੁਹਾਡੇ ਇੱਥੇ ਪ੍ਰੋਗਰਾਮ ਉਹਨਾਂ ਨੇ ਰੱਖਿਆ ਹੈ। ਔਰ ਮੈਨੂੰ ਪੂਰੀ ਇਸ ਚੀਜ਼ ਦੀ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਾਨੂੰਨ ਵਿਵਸਥਾ ਜਾਂ ਹੋਰ ਵੀ ਕਿਸੇ ਕਿਸਮ ਦੇ ਕੰਮ ਦੇ ਲਈ ਭੁੱਲਰ ਸਾਹਿਬ ਦਾ, ਪੰਜਾਬ ਸਰਕਾਰ ਦਾ ਔਰ ਇੱਥੋਂ ਦੇ ਅੰਮ੍ਰਿਤਸਰ ਦੇ ਐਮਐਲਏ ਸਾਹਿਬਾਨ ਨੇ ਜਿਹੜਾ ਬੀੜਾ ਉਠਾਇਆ ਹੋਇਆ ਹੈ, ਉਸ ਦੇ ਉੱਪਰ ਪੂਰਾ ਉਤਰਨਗੇ। ਮੈਨੂੰ ਇਸ ਚੀਜ਼ ਦੀ ਪੂਰੀ ਉਮੀਦ ਹੈ। ਮੈਂ ਭੁੱਲਰ ਸਾਹਿਬ ਦਾ ਇਨ ਪਾਰਟਿਕੂਲਰਲੀ ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ। ਪਿਛਲੇ ਕੁਝ ਸਮੇਂ ਤੋਂ ਅੰਮ੍ਰਿਤਸਰ ਦੇ ਕੋਲਡ ਸਟੋਰੇਜ ਦੇ ਉੱਪਰ ਸਾਡੇ ਅੰਮ੍ਰਿਤਸਰ ਦੇ ਡਿਫਰੈਂਟ ਡਿਫਰੈਂਟ ਵਪਾਰੀਆਂ ਦਾ ਕੁਝ ਮਾਲ ਚੋਰੀ ਹੋਇਆ ਸੀ ਔਰ ਉਦੋਂ ਸੀਪੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀ, "You give me a time for 3 days, ਮੈਂ ਇਸ ਚੋਰੀ ਨੂੰ ਲੱਭ ਕੇ ਛੱਡਾਂਗਾ, ਚਾਹੇ ਕੁਝ ਵੀ ਹੋਏ, and those people will be caught also." ਔਰ ਵਿਦਇਨ 3 ਦਿਨਾਂ ਦੇ ਵਿੱਚ ਸੀਪੀ ਸਾਹਿਬ ਨੇ ਸਾਰਾ ਸਮਾਨ, ਅੰਮ੍ਰਿਤਸਰ ਦੇ ਰਿਕਾਰਡ ਦੇ ਵਿੱਚ ਇੱਕ ਸਭ ਤੋਂ ਵੱਡੀ ਅਚੀਵਮੈਂਟ ਹੈ। ਮੇਰੀ ਉਮਰ ਵੀ ਇਸ ਵੇਲੇ 67 ਸਾਲ ਦੀ ਹੋ ਗਈ ਹੈ, ਫਸਟ ਟਾਈਮ ਦੇਖਿਆ ਕਿ ਜਿੰਨੇ ਕਰੋੜ ਦਾ ਮਾਲ ਸੀ, ਇੱਕ ਇੱਕ ਪੈਸੇ ਦਾ ਮਾਲ ਸੀਪੀ ਸਾਹਿਬ ਨੇ ਵਾਪਸ ਕਰਵਾਇਆ। I salute to the CP Sahib, Bhullar Sahib, for this.
ਸੋ ਉਸ ਤੋਂ ਬਾਅਦ ਵੀ ਵਪਾਰੀ ਮਿਲਣੀ ਹੋਈ will be solved immediately. ਇਹਨੂੰ ਮੈਨੂੰ ਪੂਰਾ ਵਿਸ਼ਵਾਸ ਹੈ ਇਸ ਚੀਜ਼ ਦੇ ਉੱਤੇ। ਮੈਂ ਆਪਣੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਵੱਲੋਂ, ਆਪਣੀ ਕੈਮਿਸਟ ਐਸੋਸੀਏਸ਼ਨ ਵੱਲੋਂ, ਸਾਰੇ ਪੰਜਾਬ ਦੀ ਔਰ ਅੰਮ੍ਰਿਤਸਰ ਡਿਸਟ੍ਰਿਕਟ ਦੀ ਐਸੋਸੀਏਸ਼ਨ।
ਖਾਸ ਕਰਕੇ ਸਾਡੇ ਇਲਾਕੇ ਵਿੱਚ, ਕਿਉਂਕਿ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਰਹਿਣ ਵਾਲੇ ਹਾਂ ਸਾਰੇ, ਇੱਕ ਬਾਰਡਰ ਸਿਟੀ ਹੈ, ਸਾਨੂੰ ਬਾਰਡਰ ਲੱਗਦਾ ਹੈ ਨਾਲ। ਡਰੱਗਸ ਦਾ ਕੰਮ, ਤਸਕਰੀ ਖਾਸ ਕਰਕੇ ਕਾਫੀ ਹੁੰਦੀ ਹੈ, ਲੇਕਿਨ ਸੀਪੀ ਸਾਹਿਬ ਦੇ ਜੁਆਇਨ ਕਰਨ ਤੋਂ ਬਾਅਦ ਅਸੀਂ ਦੇਖਿਆ ਤਾਂ ਸੈਨਾ ਦੀ ਉਸ ਯੋਗ ਅਗਵਾਈ ਦੇ ਹੇਠ ਕੰਮ ਕਰਨ ਦੀ ਸ਼ਮਤਾ ਤੇ ਸ਼ਕਤੀ ਵੱਧ ਜਾਂਦੀ ਹੈ। ਉੱਦਾਂ ਹੀ ਜਿੱਦਾਂ ਡਾਕਟਰ ਨਿੱਝਰ ਸਾਹਿਬ ਦੇ 2022 ਤੋਂ ਇਲੈਕਸ਼ਨ ਜਿੱਤਣ ਤੋਂ ਬਾਅਦ ਇਲਾਕੇ ਦੀ ਨੁਹਾਰ, ਖਾਸ ਕਰਕੇ ਹਲਕਾ ਦੱਖਣੀ ਦੀ ਨੁਹਾਰ ਬਦਲੀ, ਇੱਦਾਂ ਹੀ ਸੀਪੀ ਸਾਹਿਬ ਦੇ ਜੁਆਇਨ ਕਰਨ ਉਪਰੰਤ ਜੋ ਨਵੇਂ ਵਰਕਰ ਅੱਜ ਕਾਉਂਸਲਰ ਦੇ ਰੂਪ ਵਿੱਚ ਇੱਥੇ ਹਾਜ਼ਰ ਹੋਏ ਹਨ, ਉਹਨਾਂ ਦੇ ਲਈ ਵੀ ਇੱਕ ਬਹੁਤ ਹੀ ਅੱਛਾ ਇੱਕ ਦੂਜੇ ਦੇ ਨਾਲ, ਖਾਸ ਕਰਕੇ ਪੁਲਿਸ ਦੇ ਨਾਲ ਆਉਣ ਵਾਲੇ ਸਮੇਂ ਵਿੱਚ ਹਰ ਜਗ੍ਹਾ ਤੇ ਪੁਲਿਸ ਦਾ ਸਾਥ ਦੇਣ ਦੇ ਲਈ, ਕਿਉਂਕਿ ਇਕੱਲੀ ਪੁਲਿਸ ਵੀ ਸਾਰਾ ਕੁਝ ਨਹੀਂ ਕਰ ਸਕਦੀ। ਸਾਡੇ ਸਹਿਯੋਗ ਦੀ ਸਦਾ ਉਹਨਾਂ ਨੂੰ ਵੀ ਲੋੜ ਹੈ। ਅਗਰ ਸਾਨੂੰ ਉਹਨਾਂ ਦੀ ਲੋੜ ਹੈ ਤਾਂ ਉਹਨਾਂ ਨੂੰ ਸਾਡੀ ਲੋੜ ਹੈ, ਤਾਂ ਹੀ ਇੱਕ ਟੀਮ ਦੀ ਤਰ੍ਹਾਂ ਅਸੀਂ ਕੰਮ ਕਰ ਸਕਦੇ ਹਾਂ। ਜਿਹੜੇ ਲੋਕ ਮਾੜੀ ਸੋਚ ਰੱਖਦੇ ਹਨ, ਕਰਨਾ ਹੈ ਇਸ ਰਲ ਕੇ ਵਿਉਂਤਬੰਦੀ ਪਲਾਨਿੰਗ ਕਰਕੇ ਉਹਨੂੰ ਇੰਪਲੀਮੈਂਟ ਕਰ ਸਕਦੇ ਹਾਂ। ਇਸ ਲਈ ਮੈਂ ਚਾਹਾਂਗਾ ਵੀ ਅੱਜ ਇਸ ਮੰਚ ਔਰ ਇਸ ਮੀਟਿੰਗ ਦੇ ਰਾਹੀਂ ਅਸੀਂ ਸਾਰੇ ਰਲ ਕੇ ਇਹ ਪ੍ਰਣ ਕਰੀਏ ਕਿ ਅਸੀਂ ਇੱਕ ਟੀਮ ਬਣ ਕੇ ਪੰਜਾਬ ਪੁਲਿਸ ਅਤੇ ਪਬਲਿਕ ਆਪਣੇ ਇਲਾਕੇ ਵਿੱਚੋਂ ਹਰ ਤਰ੍ਹਾਂ ਦੀਆਂ ਬੁਰਾਈਆਂ ਨੂੰ ਦੂਰ ਕਰਾਂਗੇ। ਧੰਨਵਾਦ।
ਹਥਿਆਰ ਫੜਾ ਕੇ ਕਈ ਬੇਗੁਨਾਹਾਂ ਦਾ ਕਤਲ ਕਰਾਤਾ, ਕਈ ਜਨਾਨੀਆਂ ਵਿਧਵਾ ਕਰਾਤੀਆਂ, ਬੱਚੇ ਯਤੀਮ ਕਰਾਤੇ। ਪੰਜਾਬ ਪੁਲਿਸ ਨੇ ਬੜੀ ਤਰੀਕੇ ਦੇ ਨਾਲ, ਜਾਂਬਾਜ਼ ਤਰੀਕਿਆਂ ਦੇ ਨਾਲ ਅੱਤਵਾਦ ਦਾ ਮੁਕਾਬਲਾ ਕੀਤਾ, ਪੰਜਾਬ ਦੇ ਵਿੱਚ ਆਤੰਕਵਾਦ ਨੂੰ ਖਤਮ ਕੀਤਾ। ਇਹ ਗੱਲ ਪੰਜਾਬ ਪੁਲਿਸ ਦੇ ਜਵਾਨਾਂ ਤੇ ਜਾਂਦੀ ਹੈ ਜਿਨ੍ਹਾਂ ਨੇ ਮੁਕਾਬਲਾ ਕੀਤਾ ਹੈ।
ਸਾਡਾ ਗੁਆਂਢੀ ਦੇਸ਼ ਪਾਕਿਸਤਾਨ ਜਦੋਂ ਅੱਤਵਾਦ ਤੋਂ ਉਹਦਾ ਮਨ ਪ੍ਰਭਾਵਿਤ ਨਹੀਂ ਹੋਇਆ, ਉਹਨੇ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਦੇ ਪਾਸੇ ਧਕੇਲ ਦਿੱਤਾ ਗਿਆ ਹੈ। ਨੌਜਵਾਨ ਜਿੱਥੇ ਬੱਚੇ ਨਸ਼ੇ ਪੀ ਰਹੇ ਨੇ, ਉੱਥੇ ਬੜੇ ਅਫਸੋਸ ਨਾਲ ਕਹਿਣਾ ਕਈ ਲੜਕੀਆਂ ਵੀ ਨਸ਼ੇ ਦਾ ਸੇਵਨ ਕਰਦੀਆਂ ਨੇ। ਤੁਸੀਂ ਭਲੀ ਪੂਰਵਕ ਜਾਣਦੇ ਹੋ। ਮੇਰੇ ਵੀਰੋ, ਸਾਡੇ ਪੰਜਾਬ ਦੇ ਵਿੱਚ ਇਹ ਜਿਹੜਾ ਸਿਸਟਮ ਚੱਲ ਰਿਹਾ, ਸਾਨੂੰ ਸਾਰਿਆਂ ਨੂੰ ਇਸ ਦੀ ਨਿਖੇਧੀ ਕਰਨੀ ਚਾਹੀਦੀ ਹੈ। ਜਿੰਨੇ ਵੀ ਕੌਂਸਲਰ ਸਾਹਿਬ ਆਏ ਨੇ, ਜਿਸ ਜਿਸ ਇਲਾਕਿਆਂ ਦੇ ਲੋਕ ਇੱਥੇ ਬੈਠੇ ਨੇ ਪੰਡਾਲ ਦੇ ਵਿੱਚ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਤੁਹਾਡੇ ਇਲਾਕੇ ਦੇ ਵਿੱਚ ਕੋਈ ਭੈੜਾ ਪੁਰਖ ਆਵੇ, ਉਹ ਕੋਈ ਖਿਲਾਫੇ ਕਾਨੂੰਨ ਕੰਮ ਕਰੇ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿਸੇ ਨਾ ਕਿਸੇ ਢੰਗ ਦੇ ਨਾਲ ਸੀਨੀਅਰ ਪੁਲਿਸ ਅਫਸਰਾਂ ਨੂੰ ਦੱਸਿਆ ਜਾਵੇ, ਇਲਾਕੇ ਦੇ SHO ਸਾਹਿਬ ਨੂੰ ਦੱਸਿਆ ਜਾਵੇ, ਕਿਉਂਕਿ ਜਿੱਥੇ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ, ਉੱਥੇ ਸਾਡੀ ਵੀ ਕੁਝ ਜ਼ਿੰਮੇਵਾਰੀ ਬਣਦੀ ਹੈ। ਤੋਂ ਦੋ AK-47 plus pistol UP police ਦੀ ਸਹਾਇਤਾ ਦੇ ਨਾਲ ਬਰਾਮਦ ਹੋਏ। ਜਿਸ ਤਰ੍ਹਾਂ ਨਸ਼ਾ ਡੇ
ਬੈਠੇ ਸਾਡੇ ਮੁੱਖ ਮਹਿਮਾਨ ਡਾਕਟਰ ਨਿੱਜਰ ਸਾਹਿਬ MLA, ਉਹਨਾਂ ਦੇ ਨਾਲ ਬੈਠੇ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੇ ਨਾਲ SP ਸਾਹਿਬ ਸ਼੍ਰੀ ਵਿਸ਼ਾਲਜੀਤ ਜੀ, ਉਹਨਾਂ ਦੇ ਨਾਲ ਬੈਠੇ DSP central Sardar Jaspal Singh ji, ਉਹਨਾਂ ਦੇ ਨਾਲ ਬੈਠੇ ਮੇਰੇ ਵੱਡੇ ਭਰਾ DSP ਪ੍ਰਵੇਸ਼ ਚੋਪੜਾ ਜੀ ਤੇ ਸਾਰੀ ਪੰਜਾਬ ਪੁਲਿਸ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਹੈ, ਦੇਖੋ ਦੋਸਤੋ, ਮੇਰਾ ਵੀ ਕਾਫੀ ਸਮੇਂ ਤੋਂ CP ਸਾਹਿਬ ਦੇ ਦਫ਼ਤਰ 'ਚ ਆਉਣ ਜਾਣ ਹੈ। ਸ਼ਾਇਦ ਤੁਹਾਡੇ ਚੋਂ ਕੁਝ ਲੋਕ ਮੈਨੂੰ ਜਾਣਦੇ, ਕੁਝ ਨਹੀਂ ਜਾਣਦੇ। ਮੇਰੇ ਫਾਦਰ 1997 'ਚ ਅੰਮ੍ਰਿਤਸਰ ਸ਼ਹਿਰ ਦੇ ਮੇਅਰ ਰਹੇ ਨੇ ਤੇ ਸਾਨੂੰ ਵੀ ਸ਼ਹਿਰ ਦੇ ਵਾਸੀਆਂ ਨੇ ਸੇਵਾ ਦਾ ਮੌਕਾ ਦਿੱਤਾ ਸੀ ਮੇਰੇ ਪਿਤਾ ਜੀ ਨੂੰ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਿਸ ਤਰ੍ਹਾਂ ਉਹ ਸਮੇਂ ਦੇ ਉੱਤੇ ਮੈਂ ਦੇਖਿਆ ਸੀ, ਇੱਕ ਬਹੁਤ ਵੱਡਾ ਜਿਹੜਾ ਸਿਸਟਮ ਹਜੂਮ ਸੀ, ਉਹ ਸਾਡੇ ਘਰ ਚੋਂ ਚੱਲਦਾ ਸੀ। ਉਸ ਤਰ੍ਹਾਂ ਹੀ CP ਸਾਹਿਬ ਦੇ ਦਫ਼ਤਰ 'ਚ ਮੈਂ ਜਾਂਦਾ ਤੇ ਲੋਕੀ ਫਰਿਆਦੀ ਜਿਹੜੇ ਨੇ, ਉਹ ਉੱਥੇ ਆਪਣੀ ਫਰਿਆਦ ਸੁਣਾਉਣ ਲਈ ਜਿਹੜੇ ਬੈਠੇ ਹੁੰਦੇ ਨੇ।
ਔਰ ਉੱਥੇ ਕੋਈ ਇਸ ਤਰ੍ਹਾਂ ਦਾ ਸਿਸਟਮ ਨਹੀਂ ਕਿ ਕੋਈ ਫੋਨ ਕਰੇ, ਕੋਈ ਅਪਰੋਚੀ ਹੋਏ, ਉਹ ਅਪਰੋਚ ਕਰਨ ਵਾਲਾ ਜਿਹੜਾ ਬੰਦਾ ਹੈ, ਉਸੇ ਬੰਦੇ ਦੀ ਸੁਣਵਾਈ ਹੋਏ। ਸੀਪੀ ਸਾਹਿਬ ਦੇ ਦਫ਼ਤਰ 'ਚ ਬਹੁਤ ਵਧੀਆ ਸਿਸਟਮ ਹੈ। ਉੱਥੇ ਜਿਹੜੇ ਲੋਕ ਨਹੀਂ ਜਾਂਦੇ, ਇੱਕ ਆਮ ਬੰਦਾ ਵੀ ਜਿਹੜਾ ਉੱਥੇ ਪਹੁੰਚ ਸਕਦਾ ਹੈ, ਇਹਨਾਂ ਦੇ ਕੋਲ ਆਪਣੀ ਫਰਿਆਦ ਸੁਣਾ ਸਕਦਾ ਹੈ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਦੋਂ ਦੇ ਸੀਪੀ ਸਾਹਿਬ ਆਏ ਨੇ, ਇਹਨਾਂ ਦੇ ਫਾਦਰ ਸਾਹਿਬ ਵੀ ਪੰਜਾਬ ਪੁਲਿਸ ਦੀ ਸੇਵਾ ਕਰਦੇ ਰਹੇ ਨੇ। ਉਹਨਾਂ ਦੀ ਵੀ ਸ਼ਹਿਰ 'ਚ ਸਾਰੇ ਲੋਕ ਜਿਹੜੇ ਚੰਗੇ ਲੋਕ ਉਹਨਾਂ ਦੇ ਨਾਂ ਨੂੰ ਜਾਣਦੇ ਨੇ। ਬਾਕੀ ਇਹ ਜਦੋਂ ਦੇ ਸੀਪੀ ਸਾਹਿਬ ਆਏ ਨੇ, ਇਹਨਾਂ ਨੇ ਤੇ ਪੰਜਾਬ ਪੁਲਿਸ ਨੇ ਜਿਹੜਾ ਬਹੁਤ ਵਧੀਆ ਸ਼ਹਿਰ ਦੀ ਸੇਵਾ ਕਰ ਰਹੇ ਨੇ ਔਰ ਸ਼ਹਿਰ ਦੇ ਵਿੱਚ ਅਮਨ ਅਮਾਨ ਹੈ। ਜੇ ਬੜੀ ਚਿੰਤਾ ਸੀ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ, ਪਰ ਭੁੱਲਰ ਸਾਹਿਬ ਦੇ ਬਹਿਣ ਕਰਕੇ ਜਿਹੜੀ ਪੁਲਿਸ ਹੈ ਉਹ ਮੁਸਤੈਦ ਹੈ। ਜਿਸ ਤਰ੍ਹਾਂ ਇੱਥੇ ਇੱਕ ਬੁਲਾਰੇ ਨੇ ਕਿਹਾ ਕਿ ਰਾਤ ਨੂੰ ਚੈਨ ਸਨੈਚਿੰਗ ਜਾਂ ਕੁਛ ਕੋਈ ਲੁੱਟਾਂ ਖੋਹਾਂ ਹੁੰਦੀਆਂ, ਪਰ ਮੈਂ ਇਹ ਗੱਲ ਦੱਸਣੀ ਚਾਹੁੰਦਾ, ਪੰਜਾਬ ਪੁਲਿਸ ਰਾਤ ਵੇਲੇ ਵੀ ਜਿਹੜੇ ਇਹਨਾਂ ਦੇ ਐਸਐਚਓ ਸਾਹਿਬਾਨ ਹੈ, ਜਿਹੜੇ ਥੱਲੇ ਨੇ ਨਾਲ ਡਿਪਟੀ ਸਾਹਿਬ ਜਿਹੜੇ, ਉਹ ਰਾਤ ਦੇ 2-2, 3-3 ਵਜੇ ਤੱਕ ਪਿਛਲੇ ਸਮੇਂ ਤੋਂ ਗਸ਼ਤ ਕਰ ਰਹੇ ਨੇ ਜਦੋਂ ਦੇ ਸੀਪੀ ਸਾਹਿਬ ਆਏ ਨੇ।
ਬਹੁਤ ਹੀ ਸਤਿਕਾਰਯੋਗ ਸਾਡੇ ਇਸ ਹਲਕੇ ਦੇ ਐਮਐਲਏ ਡਾਕਟਰ ਨਿੱਝਰ ਸਾਹਿਬ, ਸੁਰਿੰਦਰ ਦੁੱਗਲ ਜੀ, ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਵਪਾਰ ਮੰਡਲ, ਡਾਕਟਰ ਦਲਜੀਤ ਸਿੰਘ ਔਰ ਸਾਡੇ ਨਵੇਂ ਬਣੇ ਕਾਉਂਸਲਰ ਸਾਰੇ, ਮੈਂ ਪਹਿਲੀ ਤਾਂ ਤੁਹਾਨੂੰ ਮੁਬਾਰਕਬਾਦ ਦਿੰਦਾ ਕਿ ਆਪਾਂ ਨੂੰ ਮੌਕਾ ਮਿਲਿਆ ਸ਼ਹਿਰ ਦੀ ਸੇਵਾ ਕਰਨ ਦਾ, ਆਪਣੇ ਏਰੀਏ ਦਾ। ਜ਼ਿਆਦਾ ਗੱਲਾਂ ਨਹੀਂ ਕਰਨ ਦੀ ਲੋੜ, ਕਿਉਂਕਿ ਫਾਰਮਲ ਕੋਈ ਇਹੋ ਜਿਹੀ ਇੰਟਰੈਕਸ਼ਨ ਨਹੀਂ ਹੈ, ਇਨਫਾਰਮਲ ਇਹਨੂੰ ਰੱਖਣ ਦੀ ਮੈਂ ਚਾਹੁੰਦਾ, ਕਿਉਂਕਿ ਇਹਦੇ ਨਾਲ ਇੱਕ ਦੂਜੇ ਦੀਆਂ ਗੱਲਾਂ ਕਰਕੇ ਤੇ ਕੋਈ ਅੱਛਾ ਰਿਜ਼ਲਟ ਕੱਢਣ ਦਾ ਮੰਤਵ ਹੈ ਇਹੋ ਜਿਹੀ ਮੀਟਿੰਗ ਦਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਸੰਪਰਕ ਪ੍ਰੋਗਰਾਮ ਸਾਰੇ ਪੁਲਿਸ ਯੂਨਿਟਸ ਨੂੰ ਆਦੇਸ਼ ਆਏ ਸੀ, ਉਹਦੇ ਤਹਿਤ ਹੀ ਆਪਾਂ ਪਹਿਲਾਂ ਵੀ ਮੀਟਿੰਗਾਂ ਕੀਤੀਆਂ, ਇਸ ਏਰੀਏ 'ਚ ਰਹਿ ਗਈ ਸੀਗੀ ਔਰ ਇਹ ਇਦਾਂ ਹੀ ਅਸੀਂ ਅੱਗੇ ਲੈ ਕੇ ਜਾਵਾਂਗੇ ਇਸ ਲੜੀ ਨੂੰ। ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਅਡਾਪਟ ਕੀਤੀ ਹੈ ਅਗੇਂਸਟ ਡਰੱਗਸ ਔਰ ਆਰਗੇਨਾਈਜ਼ਡ ਕ੍ਰਾਈਮ, ਦੋ ਮੇਨ ਸਾਡੇ ਪ੍ਰੋਬਲਮਸ ਹੈਗੀਆਂ ਜਿਨ੍ਹਾਂ ਦੇ ਉੱਤੇ ਬਹੁਤ ਜ਼ਿਆਦਾ ਫੋਕਸ ਕੀਤਾ ਜਾ ਰਿਹਾ ਹੈ।
ਉਹਦੇ ਨਾਲ ਨਾਲ ਦੋ ਤਿੰਨ ਗੱਲਾਂ ਮੈਂ ਤੁਹਾਨੂੰ ਆਪਣੇ ਵੱਲੋਂ ਜ਼ਰੂਰ ਕਰਨੀ ਹੈ। ਪੁਲਿਸ ਜਿਹੜਾ ਸਿਸਟਮ ਹੈ, ਵਰਲਡ ਓਵਰ ਹੀ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਕਿਤੇ ਵੀ ਕਾਮਯਾਬ ਨਹੀਂ ਹੋ ਸਕਦਾ। ਪੁਲਿਸ ਹਰ ਜਗ੍ਹਾ ਹਾਜ਼ਰ ਨਹੀਂ ਰਹਿ ਸਕਦੀ। ਪਬਲਿਕ ਜਿਹੜੀ ਉਹ ਕੰਨ ਤੇ ਅੱਖਾਂ ਨੇ ਪੁਲਿਸ ਸਿਸਟਮ ਦੀਆਂ। ਸੋ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਬਹੁਤ ਲੋੜ ਹੈ, ਕਿਉਂਕਿ ਆਪਣਾ ਸਾਰਿਆਂ ਦਾ ਮੰਤਵ ਹੈ ਕਿ ਸਾਡਾ ਸਮਾਜ ਸੁਖੀ ਤੇ ਖੁਸ਼ ਵਸੇ, ਸਿਕਿਉਰ ਫੀਲ ਕਰਨ ਲੋਕ। ਮੈਂ ਨਹੀਂ ਕਹਿ ਰਿਹਾ ਕਿ ਪੁਲਿਸ ਦੀ ਜ਼ਿੰਮੇਵਾਰੀ ਇਸ 'ਚ ਘਟ ਜਾਂਦੀ ਹੈ, ਪਰ ਪਬਲਿਕ ਦੇ ਸਹਿਯੋਗ ਨਾਲ ਪੁਲਿਸ ਦਾ ਜਿਹੜੀ ਸਟਰੈਂਥ ਹੈ, ਸ਼ਕਤੀ ਹੈ, ਬਹੁਤ ਜ਼ਿਆਦਾ ਵੱਧਦੀ ਹੈ। ਸਾਡਾ ਸਮਾਜ ਬੜੇ ਇਵੋਲਵ ਕਰ ਰਿਹਾ ਹੈ, ਮਾਡਰਨਾਈਜ਼ ਹੋ ਰਿਹਾ ਹੈ, ਬਹੁਤ ਸਾਰੀਆਂ ਪ੍ਰੋਬਲਮ ਸੀਗੀਆਂ। ਜੇ ਆਪਾਂ ਝਾਤੀ ਮਾਰੀਏ, ਜਦੋਂ ਅੰਗਰੇਜ਼ਾਂ ਦਾ ਰਾਜ ਸੀਗਾ, ਉਦੋਂ ਕਾਨੂੰਨ ਦੇ ਡਰ ਨਾਲ ਐਡਮਿਨਿਸਟ੍ਰੇਸ਼ਨ ਕੀਤੀ ਜਾਂਦੀ ਸੀ, ਡਰ ਪੈਦਾ ਕੀਤਾ ਜਾਂਦਾ ਸੀ ਕਿ ਕਾਨੂੰਨ ਦਾ ਡਰ ਹੋਵੇ। ਅਸੀਂ ਆਜ਼ਾਦੀ ਸਾਨੂੰ ਮਿਲੀ, ਹੌਲੀ ਹੌਲੀ ਹਿਊਮਨ ਰਾਈਟਸ ਤੇ ਹੋਰ ਚੀਜ਼ਾਂ ਜਿਹੜੀਆਂ ਮਾਡਰਨ ਜਿਹੜੀ ਇਵੋਲਵਿੰਗ ਕੋਈ ਕੰਟਰੀ ਹੈ ਉਹਦੇ ਚ ਅਡਾਪਟ ਕਰਨੀਆਂ ਜ਼ਰੂਰੀ ਸੀ, ਕੀਤੀਆਂ ਗਈਆਂ। ਪਰ ਉੱਥੇ ਥੋੜ੍ਹੀ ਜਿਹੀ ਜਿਹੜੀ ਮਿਸਮੈਚ ਹੋ ਰਹੀ ਹੈ, ਡਰ ਆਪਾਂ ਘਟਾ ਦਿੱਤਾ, ਪਰ ਰਿਸਪੈਕਟ ਵੀ ਉਹਦੇ ਨਾਲ ਜਨਰੇਟ ਕੀਤੀ ਜਾਣੀ ਬਹੁਤ ਜ਼ਰੂਰੀ ਸੀ। ਉਹ ਆਪਾਂ ਸਾਰਿਆਂ ਨੇ ਕਰਨੀ ਹੈ। ਮੈਂ ਵੀ ਸਮਾਜ ਦਾ ਹਿੱਸਾ, ਤੁਸੀਂ ਵੀ ਹੋ। ਆਪਾਂ ਨਿੱਜੀ ਜ਼ਿੰਦਗੀ 'ਚ ਵਿਚਰਦੇ ਹਾਂ, ਕਾਨੂੰਨ ਦੀ ਜਿਹੜੀ ਰਿਸਪੈਕਟ ਹੈ, ਆਦਰ ਕਰਨਾ, ਉਹ ਆਪਣੇ ਮਨ 'ਚ ਆਉਣਾ ਬਹੁਤ ਜ਼ਰੂਰੀ ਹੈ। ਹੁਣ ਛੋਟੀ ਜਿਹੀ ਐਗਜ਼ਾਮਪਲ ਹੈ, ਤੁਸੀਂ ਪੁਰਾਣੇ ਆਪਣੇ ਪਰਿਵਾਰਾਂ 'ਚ ਆਪਾਂ ਝਾਤੀ ਮਾਰ ਕੇ ਦੇਖ ਲਈਏ, ਜਿਹੜੀ ਮੈਂ ਗੱਲ ਕਹਿ ਰਿਹਾ ਤੁਹਾਨੂੰ ਉਹਦਾ ਆਨਸਰ ਮਿਲ ਜਾਏਗਾ ਕਿ ਜਦੋਂ ਮੈਨੂੰ ਪਤਾ ਵੀ ਸਾਡੇ ਵੀ ਫਾਦਰ ਜਦੋਂ ਦਫ਼ਤਰ ਤੋਂ ਵਾਪਸ ਆਉਣ ਦਾ ਟਾਈਮ ਹੁੰਦਾ ਸੀ, ਅਸੀਂ ਮਦਰ ਨੂੰ ਮਨਾ ਲੈਂਦੇ ਸੀ ਵੀ ਕੋਈ ਗਲਤੀਆਂ ਕੀਤੀਆਂ, ਉਹ ਦੱਸ ਨਾ ਦੇਣ। ਹੁਣ ਤੁਸੀਂ ਆਪਾਂ ਇਹਨੂੰ ਗੱਲ ਨੂੰ ਸੋਚ ਕੇ ਦੇਖੀਏ ਕਿ ਉਹ ਡਿਸਪਲਿਨ ਪਰਿਵਾਰ ਤੋਂ ਹੀ ਘਟਦਾ ਘਟਦਾ ਜਾ ਰਿਹਾ। ਚਲੋ ਡਿਫਰੈਂਟ ਪ੍ਰੋਬਲਮਸ ਨੇ, ਸੋਸ਼ਲ ਮੀਡੀਆ ਐਕਸਪੋਜ਼ਰ ਬਹੁਤ ਹੈ, ਪਰ ਬੇਸਿਕਲੀ ਕਾਨੂੰਨ ਦੀ ਰਿਸਪੈਕਟ ਮੇਰਾ ਪੁਆਇੰਟ ਹੈ, ਆਪਾਂ ਨੂੰ ਸਾਰਿਆਂ ਨੂੰ ਇਨਕਲਕੇਟ ਕਰਨ ਦੀ ਲੋੜ ਹੈ। ਇਹਦੇ ਛੋਟੇ ਛੋਟੇ ਐਗਜ਼ਾਮਪਲ ਨੇ, ਜੇ ਆਪਾਂ ਸਮਾਜ ਬਾਰੇ ਕਿਤੇ ਦੇਖਣਾ ਹੋਵੇ ਕਿ ਕਿੰਨਾ ਅਸੀਂ ਕਾਨੂੰਨ ਪ੍ਰਤੀ ਆਦਰ ਮਾਣ ਰੱਖਦੇ ਹਾਂ, ਉਹ ਰੈੱਡ ਲਾਈਟ ਦਾ ਸਿਗਨਲ ਸਭ ਤੋਂ ਸੌਖਾ ਕੰਮ ਹੈ। ਉੱਥੇ ਜਦੋਂ ਤੁਸੀਂ ਖੜ ਕੇ ਦੇਖੋ, ਜੇ ਤਾਂ ਪੁਲਿਸ ਮੁਲਾਜ਼ਮ ਉੱਥੇ ਖੜਾ, ਸਾਰੇ ਬੜੇ ਡਿਸਪਲਿਨ ਨੇ, ਮਾੜਾ ਜਿਹਾ ਇੱਧਰ ਉੱਧਰ ਹੋਇਆ, ਕੋਸ਼ਿਸ਼ ਹਰੇਕ ਦੀ ਵੀ ਰੈੱਡ ਲਾਈਟ ਹੋਵੇ, ਕੁਛ ਹੋਵੇ, ਭਜਾ ਕੇ ਲੈ ਜਾਈਏ ਗੱਡੀ। ਔਰ ਉਸ ਤੋਂ ਜਿਹੜੀ ਵਰਸਟ ਗੱਲ ਹੈ, ਜਿਹੜੀ ਸਾਨੂੰ ਬੜੀ ਚਿੰਤਾ ਦਾ ਵਿਸ਼ਾ ਹੈ, ਕਿ ਉਹਦੇ ਬਾਰੇ ਜਾ ਕੇ ਆਪਾਂ ਫਿਰ ਇਹ ਵੀ ਗੱਲ ਕਲੇਮ ਕਰਦੇ, ਯਾਰ ਮੈਂ ਤਾਂ ਕੁਝ ਸਮਝਦਾ ਨਹੀਂ, ਮੈਂ ਤਾਂ ਉੱਥੋਂ ਗੱਡੀ ਭਜਾ ਲਿਆਇਆ ਸੀ, ਫਖਰ ਮਹਿਸੂਸ ਕਰਦੇ। ਸੋ ਇਹ ਛੋਟੀ ਛੋਟੀਆਂ ਗੱਲਾਂ ਹੈ ਜਿਹੜੀਆਂ ਆਪਾਂ ਨੂੰ ਬਹੁਤ ਜ਼ਰੂਰੀ ਹੈ। ਨੈਕਸਟ ਪੁਆਇੰਟ ਹੈ ਡਿਸਪਲਿਨ। ਚਾਹੇ ਆਪਣੀ ਨਿੱਜੀ ਜ਼ਿੰਦਗੀ ਹੈ, ਚਾਹੇ ਪਰਿਵਾਰ ਹੈ, ਚਾਹੇ ਸਮਾਜ ਹੈ ਸਾਡਾ, ਡਿਸਪਲਿਨ ਬਹੁਤ ਇੱਕ ਇੰਪੋਰਟੈਂਟ ਜਿਹੜਾ ਸਾਡਾ ਸਮਾਜ ਨੂੰ ਇਕੱਠਾ ਰੱਖਣ ਵਾਸਤੇ, ਸਮਾਜ ਨੂੰ ਬਿਹਤਰ ਬਣਾਉਣ ਵਾਸਤੇ ਬੇਸਿਕ ਚੀਜ਼ ਹੈ। ਸੋ ਉਹਦੇ 'ਚ ਵੀ ਛੋਟੀ ਛੋਟੀਆਂ ਗੱਲਾਂ ਹੈ, ਬਹੁਤ ਛੋਟੀ ਐਗਜ਼ਾਮਪਲ ਤੁਹਾਨੂੰ ਮੈਂ ਦਿੰਦਾ। ਹੁਣ ਸੀਟ ਬੈਲਟ ਹੈ, ਜੇ ਆਪਾਂ ਜ਼ਿਆਦਾਤਰ ਲੋਕ ਦੇਖੀਏ ਤਾਂ ਉਹ ਕਹਿੰਦੇ ਯਾਰ ਸਾਡਾ ਚਲਾਨ ਨਾ ਹੋਵੇ ਤਾਂ ਲਾ ਰਹੇ ਆ, ਜਦੋਂ ਕਿ ਆਪਣੀ ਹਿਫਾਜ਼ਤ ਵਾਸਤੇ, ਆਪਣੀ ਸੇਫਟੀ ਵਾਸਤੇ ਜ਼ਿਆਦਾ ਜ਼ਰੂਰੀ ਹੈ। ਹੈਲਮਟ ਹੈ, ਉਹ ਇਸ ਕਰਕੇ ਕਈ ਵਾਰ ਪਾਲੇ ਪੁਲਿਸ ਕਹੂਗੀ, ਚਲਾਨ ਕਰ ਦੂਗੀ। ਇਹ ਨਹੀਂ ਆਪਾਂ ਸੋਚਦੇ ਵੀ ਟੂ ਵੀਲਰ ਦੇ ਉੱਤੇ ਕਿੰਨਾ ਰਿਸਕੀ ਹੈ, ਹੈਡ ਇੰਜਰੀ ਹੋ ਜੇ ਤਾਂ। ਸੋ ਮੇਰਾ ਤੁਹਾਡਾ ਧਿਆਨ ਦਿਵਾਉਣਾ ਇਸ ਬਾਰੇ ਜ਼ਰੂਰੀ ਸੀ। ਸਾਡਾ ਜਿਹੜਾ ਪੰਜਾਬ ਗਵਰਨਮੈਂਟ ਦਾ, ਸਾਡੇ ਮਾਨਯੋਗ ਸੀਐਮ ਸਾਹਿਬ ਦਾ ਤੇ ਸਾਰਿਆਂ ਦਾ ਜੋ ਆਦੇਸ਼ ਹੈ ਜਾਂ ਮੰਤਵ ਇਹੀ ਹੈ ਕਿ ਅਸੀਂ ਆਪਣੇ ਸਮਾਜ ਨੂੰ ਸੁਰੱਖਿਅਤ ਮਹਿਸੂਸ ਕਰਾਈਏ, ਸਮਾਜ ਦੇ ਵਿੱਚ ਰਹਿਣ ਵਾਲਿਆਂ ਨੂੰ ਸੁਰੱਖਿਅਤ ਮਹਿਸੂਸ ਕਰਾਈਏ। ਹੁਣ ਜਿਹੜੀ ਡਰੱਗ ਨਾਲ ਰਿਲੇਟਡ ਪ੍ਰੋਬਲਮ ਹੈ, ਉਹ ਤੁਹਾਨੂੰ ਪਤਾ ਕਿ ਕ੍ਰਾਸ ਬਾਰਡਰ ਕਾਫੀ ਪ੍ਰੋਬਲਮ ਆਉਂਦੀ ਹੈ। ਡਰੋਨ ਵਗੈਰਾ ਦਾ ਪਹਿਲਾਂ ਅੰਮ੍ਰਿਤਸਰ ਦੇ ਪੁਰਾਣੇ ਲੋਕ ਤਾਂ ਸਮਝਦੇ ਨੇ ਇਸ ਗੱਲ ਨੂੰ ਕਿ ਪਹਿਲਾਂ ਬਾਰਡਰ ਫੈਂਸਿੰਗ ਨਹੀਂ ਸੀ ਹੁੰਦੀ, ਫਿਰ ਬਾਰਡਰ ਫੈਂਸਿੰਗ ਕੀਤੀ ਗਈ, ਹੁਣ ਉਹਦਾ ਤੋੜ ਲੱਭ ਲਿਆ ਡਰੋਨ। ਹੁਣ ਬੀਐਸਐਫ ਤੇ ਹੋਰ ਜਿਹੜੀਆਂ ਏਜੰਸੀ ਉਹ ਐਂਟੀ ਡਰੋਨ ਇਕਵਿਪਮੈਂਟ ਲੈ ਰਹੀਆਂ ਨੇ। ਸੋ ਮੇਰਾ ਕਹਿਣ ਦਾ ਮਕਸਦ ਹੈ ਵੀ ਉੱਧਰੋਂ ਨਸ਼ਾ, ਹਥਿਆਰ ਜਿਹੜੇ ਉਹ ਸਪਲਾਈ ਕਰਨ ਦਾ ਕੋਈ ਨਾ ਕੋਈ ਤਰੀਕਾ ਚੱਲਦਾ ਰਹਿੰਦਾ ਹੈ। ਬਟ ਸਾਨੂੰ ਜਿਹੜੀ ਸੋਚਣ ਦੀ ਲੋੜ ਹੈ ਕਿ ਸਾਡੀ ਜਿਹੜੀ ਯੰਗਰ ਜਨਰੇਸ਼ਨ ਹੈ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਇਨਵੋਲਵ ਕਰੀਏ, ਕੋਈ ਸਕਿੱਲਸ ਦੇ ਵਿੱਚ ਚੱਲ ਜਾਈਏ ਔਰ ਇਹੋ ਜਿਹੇ ਜਿਹੜਾ ਪ੍ਰੋਬਲਮ ਉਹਦੇ ਵਿੱਚ ਨਾ ਉਲਝ ਜਾਣ। ਬਹੁਤ ਸਾਰੀਆਂ ਐਗਜ਼ਾਮਪਲਸ ਨੇ, ਜਦੋਂ ਯੰਗਸਟਰ ਫੜੇ ਜਾਂਦੇ ਨੇ, ਮੈਨੂੰ ਹਮੇਸ਼ਾ ਦਿਲਚਸਪੀ ਰਹਿੰਦੀ ਹੈ ਵੀ ਗੱਲ ਦੇ ਵਿੱਚ ਪਤਾ ਕਰੀਏ ਵੀ ਇੱਦਾਂ ਕਿਉਂ ਕਰਨ ਲੱਗੇ। ਸਾਰਿਆਂ ਦਾ ਇੱਕੋ ਗੱਲ ਹੁੰਦਾ ਵੀ ਜੋ ਕੰਪਨੀ ਇੱਦਾਂ ਦੀ ਸੀ ਜੀ, ਉਹਨਾਂ ਨੇ ਕਿਹਾ ਵੀ ਕੋਈ ਗੱਲ ਹੀ ਨਹੀਂ, ਤੂੰ ਚੰਗੇ ਪੈਸੇ ਮਿਲ ਜਾਣਗੇ, ਇੱਕ ਫੇਰਾ ਲਾ ਲਾ। ਉਹ ਇਹੋ ਜਿਹੇ ਇੱਕ ਫੇਰੇ ਦੇ ਵਿਸ਼ੀਅਸ ਸਰਕਲ ਦੇ ਵਿੱਚ ਅਸੀਂ ਫਸਦੇ ਹਾਂ ਕਿ ਉਹ ਮੁੜ ਕੇ ਦਲਦਲ ਵਾਂਗੂ ਥੱਲੇ ਹੀ ਜਾਈ ਜਾਂਦੇ। ਸੋ ਸਾਨੂੰ ਸਾਰਿਆਂ ਨੂੰ ਜਿਹੜੀ ਮੇਨ ਗੱਲ ਮੈਂ ਕਹਿਣਾ ਚਾਹੁੰਦਾ, ਹਰੇਕ ਨੂੰ ਸੰਵਿਧਾਨ ਦੇ ਵਿੱਚ ਫੰਡਾਮੈਂਟਲ ਰਾਈਟਸ, ਹੱਕ ਦਿੱਤੇ ਗਏ ਨੇ।
ਆਪਾਂ ਸਾਰੇ ਕੌਨਸ਼ੀਅਸ ਆ, ਹੋਣਾ ਵੀ ਚਾਹੀਦਾ ਕਿ ਸਾਡੇ ਯਾਰ ਹੱਕ ਦੀ ਰਸੀ ਹੋਣੀ ਚਾਹੀਦੀ ਹੈ, ਹੱਕ ਰਸੀ ਹੋਣੀ ਚਾਹੀਦੀ ਹੈ, ਉਹਦੀ ਹਿਫਾਜ਼ਤ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ। ਬਟ ਉਸੇ
ਨੇ ਬਹੁਤ ਚਿਰ ਬਾਅਦ ਸਾਨੂੰ ਇੱਕ ਅੱਛਾ ਕੰਬੀਨੇਸ਼ਨ ਮਿਲਿਆ ਔਰ ਅਸੀਂ ਹੁਣ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਸਾਨੂੰ 2 ਸਾਲ ਵਾਸਤੇ ਰਹਿਣ ਦੇਣ ਤਾਂ ਕਿ ਅਸੀਂ ਅੰਮ੍ਰਿਤਸਰ ਦਾ ਕੁਝ ਸਵਾਰ ਸਕੀਏ। ਦੂਜੀ ਗੱਲ ਇਹ ਹੈ ਕਿ ਉਹ ਕਹਿੰਦੇ ਨੇ ਕਿ ਅੰਗਰੇਜ਼ੀ 'ਚ ਕਹਾਵਤ ਹੈ ਕਿ people will behave badly if you let them। ਮਤਲਬ ਜੇ ਤੁਸੀਂ ਕਿਸੇ ਨੂੰ ਮਾੜਾ ਕੰਮ ਕਰਨ ਦੋਗੇ ਤਾਂ ਮਾੜਾ ਕੰਮ ਕਰ ਲਏਗਾ, ਇਹ ਵੇਖਿਆ ਜਾਂਦਾ ਆਮ ਤੌਰ ਤੇ। ਉਹਦੇ 'ਚ ਪੁਲਿਸ ਦਾ ਰੋਲ ਹੈ। ਪਰ ਦੂਜੇ ਬੰਨੇ ਇਹ ਵੀ ਹੈ ਕਿ ਸਾਡੀ ਜ਼ਿੰਮੇਵਾਰੀਆਂ ਬਣਦੀਆਂ। ਜਿਵੇਂ ਰਵੀ ਵੀਰ ਨੇ ਹੁਣੇ ਗੱਲ ਕੀਤੀ ਹੈ ਕਿ ਡੋਰ ਜਿਹੜੀ ਹੈ, ਉਹ ਚਾਈਨਾ ਡੋਰ ਜਿਹਨੂੰ ਕਹਿੰਦੇ ਆ, ਖੂਨੀ ਡੋਰ ਕਹਿੰਦੇ ਆ। ਸੋ ਖੂਨੀ ਡੋਰ ਇਸਤੇਮਾਲ ਤੇ ਅਸੀਂ ਕਰਦੇ ਹਾਂ, ਪੁਲਿਸ ਤੇ ਇਸਤੇਮਾਲ ਨਹੀਂ ਕਰਦੀ। ਸੋ ਸਾਡਾ ਫਰਜ਼ ਬਣਦਾ ਹੈ, ਜਿੰਨੇ ਅਸੀਂ ਇੱਥੇ ਬੈਠੇ ਹਾਂ, ਅਸੀਂ ਆਪ ਵੀ ਨਾ ਵਰਤੀਏ ਤੇ ਆਪਣੇ ਬੱਚੇ ਨੂੰ ਵਰਤਣ ਨਾ ਦਈਏ, ਸਾਡੀ ਜ਼ਿੰਮੇਵਾਰੀ ਬਣਦੀ ਹੈ। ਇਸੇ ਤਰ੍ਹਾਂ ਨਸ਼ੇ ਦੀ ਗੱਲ ਅਸੀਂ ਆਮ ਕਰਦੇ ਹਾਂ। ਨਸ਼ੇ ਤੋਂ ਫੜਨਾ ਪੁਲਿਸ ਦਾ ਕੰਮ ਹੈ ਔਰ ਅਸੀਂ ਬੜੇ ਖੁਸ਼ ਨਸੀਬ ਹਾਂ ਕਿ 65 ਕਿਲੋ ਹੈਰੋਇਨ ਜਿਹੜੀ ਹੈ ਪਿਛਲੇ ਕੁਝ ਟਾਈਮ 'ਚ ਫੜੀ ਗਈ ਹੈ ਸਾਡੇ ਇੱਥੇ ਔਰ ਜਾਅਲੀ ਬੰਦੂਕਾਂ ਫੜੀਆਂ ਗਈਆਂ ਨੇ।
ਜਾ ਰੱਖੀ।
ਹਾਂਜੀ, ਹਾਂਜੀ ਸਰ।